ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਮੇਰੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਤੁਹਾਡੇ ਨਾਲ ਬਹੁਤ ਹੀ Daily Wear ਜਿਹੜਾ ਕਨਸੈਪਟ ਹੈ ਸ਼ੇਅਰ ਕਰ ਰਹੇ ਹਾਂ। ਜਿਵੇਂ ਕਿ ਆਪਾਂ ਪਿੱਛੇ ਜਿਹੇ ਇੱਕ ਵੀਡੀਓ ਜਿਹੜੀ ਪਾਈ ਸੀ, ਸੋ ਉਸ ਤੋਂ ਬਾਅਦ ਤੁਸੀਂ ਬਹੁਤ ਵਧੀਆ ਰਿਸਪੌਂਸ ਦਿੱਤਾ। ਸੋ ਇਹ ਵੀ Daily Wear ਦੇ ਡਿਜ਼ਾਈਨ ਹੈ ਜੀ, ਬਿਲਕੁਲ ਹਲਕੇ ਫੁਲਕੇ ਡਿਜ਼ਾਈਨ ਆ। ਸਾਡੀ ਅਕਸਰ ਹੀ ਕਲਾਇੰਟਸ ਦੀ ਹੈ ਜਿਹੜੀ ਸ਼ਿਕਾਇਤ ਰਹਿੰਦੀ ਹੈ ਕਿ ਤੁਸੀਂ ਜਿਹੜੇ ਹੈਵੀ ਸੂਟ ਸ਼ੇਅਰ ਕਰਦੇ ਹੋ, ਤੁਸੀਂ ਹਲਕੇ ਸੂਟ ਵੀ ਸ਼ੇਅਰ ਕਰਿਆ ਕਰੋ। ਸੋ Daily Wear concept ਹੈ ਇਹ, ਤੁਸੀਂ ਇਹ ਟਰਾਈ ਕਰ ਸਕਦੇ ਹੋ ਜੀ। ਕਲਰ ਕੰਬੀਨੇਸ਼ਨ ਅਗਰ ਥੋੜ੍ਹਾ ਬਹੁਤ ਤੁਸੀਂ ਕੋਈ ਵੀ ਜਿਹੜੇ ਮੇਨ ਕਲਰ ਹੈਗੇ ਉਹ ਮਿਲ ਜਾਂਦੇ ਆ, ਕਈ ਵਾਰੀ ਥੋੜ੍ਹਾ ਜਿਹਾ ਕੋਈ ਡਿਫਰੈਂਟ ਸ਼ੇਡ ਹੁੰਦਾ ਜਿਹੜਾ ਉਹ ਨਹੀਂ ਕਿ ਤੁਹਾਨੂੰ ਜਿਹੜਾ ਚੇਂਜ ਮਿਲਦਾ ਹੈਗਾ। ਸੋ ਉਹਦੇ ਲਈ ਤੁਸੀਂ ਜਿਹੜਾ ਥੋੜ੍ਹਾ ਬਹੁਤ ਕੰਪਰੋਮਾਈਜ਼ ਕਰਿਆ ਕਰੋ, ਕਿਉਂਕਿ ਉਹ ਸਾਡੇ 'ਤੇ ਛੱਡਿਆ ਕਰੋ ਕਿ ਇਸ ਤਰ੍ਹਾਂ ਹਾਂਜੀ ਥੋੜ੍ਹਾ ਬਹੁਤ ਲਾਈਟ ਹੋ ਗਿਆ ਜਾਂ ਡਾਰਕ ਹੋ ਗਿਆ, ਕਿਉਂਕਿ ਸੂਟਸ ਆ ਜਿਹੜੇ ਹਰ ਇੱਕ ਕਲਰ ਆਪਣੇ ਕੋਲੇ ਹੁੰਦਾ ਹੈਗਾ। ਸੋ ਕਈ ਵਾਰੀ ਇਹ ਸੂਟਸ ਆ ਉਹ ਸੇਮ ਨਹੀਂ ਮਿਲਦਾ। ਸੋ ਇਹ ਹੈਗਾ ਜੀ ਪਿੰਕ ਸ਼ੇਡ ਦੇ ਉੱਪਰ, ਲੇਲਨ ਦੇ ਉੱਪਰ ਹੈ। ਜਿਵੇਂ ਕਿ ਜਿਹੜਾ ਵੈਦਰ ਹੈਗਾ ਚੇਂਜ ਹੋ ਚੁੱਕਿਆ, ਸੋ ਆਪਾਂ ਉਸ ਤਰ੍ਹਾਂ ਦੀ ਜਿਹੜੀ ਮਸਲੀਨ ਹੈ, ਮਸਲੀਨ ਤੋਂ ਹਟ ਕੇ ਹੁਣ ਆਪਾਂ ਲੇਲਨ ਦੇ ਜਿਵੇਂ ਸਟਾਰਟ ਕਰਤੇ ਆ। ਲੇਲਨ ਦੇ ਵਿੱਚ ਕਾਫੀ ਕਲਰ ਕੰਬੀਨੇਸ਼ਨ ਹੈ। ਸੋ ਇਹ ਸਾਰਾ ਥ੍ਰੈਡ ਐਮਬ੍ਰੋਇਡਰੀ ਹੈ, ਲਾਈਟ ਐਂਡ ਡਾਰਕ ਸ਼ੇਡ ਦੇ ਉੱਪਰ ਐਮਬ੍ਰੋਇਡਰੀ ਕੀਤੀ ਹੋਈ ਹੈ। ਇਹਦੇ ਬੈਕ ਤੇ ਵੀ ਇਸੇ ਤਰ੍ਹਾਂ ਜਿਹੜੀ ਬੂਟੀ ਪਾਈ ਹੋਈ ਹੈ ਔਰ ਬਹੁਤ ਹੀ ਪਿਆਰਾ ਜਿਹਾ ਇਹ ਸੂਟ ਹੈ ਜੀ। ਸੋ ਇਹਦੇ ਨਾਲ ਆਪਾਂ ਪਲੇਨ ਹੈ ਜਿਹੜਾ ਦੁਪੱਟਾ ਲਗਾਇਆ ਹੋਇਆ। ਸੋ ਨੈਕਸਟ ਹੈਗਾ ਜੀ ਪਰਪਲ ਸ਼ੇਡ ਦੇ ਵਿੱਚ। ਇਹ ਦੇਖੋ ਪਰਪਲ ਸ਼ੇਡ ਹੈ, ਇਹਦੇ ਵਿੱਚ ਆਪਾਂ ਪਿੰਟੈਕਸ ਦਿੱਤੇ ਹੋਏ ਆ। ਇਹਦੇ ਵਿੱਚ ਤੁਸੀਂ ਕੰਮ ਦੇਖਿਓ, ਕਿਉਂਕਿ ਜਦੋਂ ਆਪਾਂ ਵਰਕ ਨੂੰ ਹੀ ਸਿਰਫ ਕੰਮ ਮੰਨਦੇ ਹੈਗੇ ਆ। ਸੋ ਇਹਦੇ ਵਿੱਚ ਅਸੀਂ ਐਮਬ੍ਰੋਇਡਰੀ ਤੋਂ ਪਹਿਲਾਂ ਜੀ ਇਹਦੇ ਵਿੱਚ ਸਾਰੇ ਪਿੰਟੈਕਸ ਪਾਉਣੇ ਆ। ਜਿਹੜੀ ਇਹ ਲੇਸ ਦਿੱਤੀ ਹੋਈ ਹੈ ਕੱਟ ਕੇ, ਇਹਦੇ ਵਿੱਚ ਇਹ ਲੇਸ ਭਰੀ ਹੋਈ ਹੈ। ਸੋ ਸਾਈਡਸ ਤੇ ਪਿੰਟੈਕਸ ਆ ਜੀ, ਵਿੱਚ ਸਾਰੇ ਜਿਹੜੇ ਟੇਢੇ ਪਿੰਟੈਕਸ ਦਿੱਤੇ ਹੋਏ ਆ। ਬਾਅਦ ਦੇ ਵਿੱਚ ਐਮਬ੍ਰੋਇਡਰੀ ਆ ਜਿਹੜਾ ਇਹ ਫਲਾਰ ਦਿੱਤੇ ਹੋਏ ਆ ਔਰ ਸਾਈਡਸ ਤੇ ਜਿਹੜੀਆਂ ਇਹ ਲਾਈਨਸ ਦਿੱਤੀਆਂ ਹੋਈਆਂ। ਸੋ ਇਹਦੇ ਨਾਲ ਜਿਵੇਂ ਆਪਾਂ ਵਰਕ ਦੇਖ ਲੈਂਦੇ ਹਾਂ ਕਿ ਵਰਕ ਬਹੁਤ ਥੋੜ੍ਹਾ ਹੈਗਾ, ਪਰ ਵਰਕ ਹੈ ਜਿਹੜਾ ਵਰਕ ਦੇ ਨਾਲ ਜਿਹੜੀ ਵੀ ਆਹ ਤੁਸੀਂ ਦੇਖ ਰਹੇ ਹੋ ਇਹਦੇ ਵਿੱਚ ਸਟਿਚਿੰਗ ਦੇ ਵਿੱਚ ਜਾਂ ਵਰਕ ਦੇ ਵਿੱਚ ਇਹਦੀ ਜਿਹੜੀ ਫਿਨਿਸ਼ਿੰਗ ਹੈਗੀ ਹੈ। ਸੋ ਇਹ ਆਪਾਂ ਪਹਿਲਾਂ ਕਰਦੇ ਹਾਂ। ਇਸ ਤਰ੍ਹਾਂ ਇਹ ਬਾਜੂ ਤੇ ਆਪਾਂ ਐਂਕਰਿੰਗ ਕੀਤੀ ਹੋਈ ਹੈ ਜੀ, ਇਹ ਦੇਖੋ। ਸੋ ਇਹ ਬਹੁਤ ਹੀ ਪਿਆਰਾ ਜਿਹਾ ਜਿਵੇਂ ਸਟਾਈਲ ਹੈਗਾ ਜੀ, ਜਿਵੇਂ ਕਿ ਅੱਜ ਕੱਲ੍ਹ ਜਿਹੜਾ ਚੱਲ ਰਿਹਾ ਹੈਗਾ। ਔਰ ਬੈਕ ਤੇ ਵੀ ਇਹਦੇ ਇਸ ਤਰ੍ਹਾਂ ਪਿੰਟੈਕਸ ਦਿੱਤੇ ਹੋਏ ਆ। ਇਹਦੇ ਨਾਲ ਸਲਵਾਰ ਤੇ ਆਪਾਂ ਇਸ ਤਰ੍ਹਾਂ ਕੀਤਾ ਹੋਇਆ। ਇਹ ਅਗਰ ਤੁਸੀਂ ਸਾਡੇ ਤੋਂ ਸਟਿਚ ਕਰਾਉਂਗੇ ਫੇਰ ਹੀ ਅਸੀਂ ਜਿਹੜੀ ਡਿਜ਼ਾਈਨਿੰਗ ਸਲਵਾਰ ਵਾਲੀ ਦੇ ਸਕਦੇ ਹਾਂ, ਕਿਉਂਕਿ ਸ਼ਰਟ ਦੀ ਅਸੀਂ ਦੇਵਾਂਗੇ। ਔਰ ਇਹਦੇ ਨਾਲ ਟਾਈ ਡਾਈ ਦੁਪੱਟਾ ਹੈਗਾ। ਸੋ ਇਹ ਬਹੁਤ ਹੀ ਪਿਆਰਾ ਜਿਹਾ Daily Wear ਦਾ ਕਨਸੈਪਟ ਹੈ ਜੀ। ਸੋ ਨੈਕਸਟ ਹੈਗਾ ਜੀ ਫਰੋਜ਼ੀ ਸ਼ੇਡ ਦੇ ਵਿੱਚ।
ਔਰ ਇਹ ਵੀ ਇਸ ਤਰ੍ਹਾਂ ਫਲਾਵਰ ਦਿੱਤੇ ਹੋਏ ਹੈ ਜੀ, ਇਸ ਤਰ੍ਹਾਂ ਇਹ ਚਾਵਲ ਟਾਂਕਾ ਹੈ, ਐਂਕਰਿੰਗ ਕੀਤੀ ਹੋਈ ਹੈ ਸੌਰੀ। ਔਰ ਇਸ ਤਰ੍ਹਾਂ ਇਹ ਸਿੰਗਲ ਜਿਹੜਾ ਕੰਮ ਹੈਗਾ ਇਸ ਤਰ੍ਹਾਂ ਬਾਜੂ ਤੇ, ਜਿਵੇਂ ਵੀ ਕਲਰਫੁੱਲ ਅਸੀਂ ਕੰਮ ਲਾਇਆ ਉਸੇ ਤਰ੍ਹਾਂ ਦੀ ਅਸੀਂ ਲੇਸ ਦਿੱਤੀ ਹੋਈ ਹੈ। ਇਸ ਤਰ੍ਹਾਂ ਵੀ ਤੁਸੀਂ ਦੇਖ ਸਕਦੇ ਹੋ। ਗਲੇ ਤੇ ਵੀ ਅਸੀਂ ਉਸੇ ਤਰ੍ਹਾਂ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹਦੇ ਵੀ ਸਿੰਪਲ ਪਿੰਟੈਕਸ ਪਾ ਕੇ ਅਸੀਂ ਦੁਪੱਟਾ ਜਿਹੜਾ ਟਾਈ ਡਾਈ ਕੀਤਾ ਹੋਇਆ ਔਰ ਨਾਲ ਇਹਦੇ ਲੇਸ ਦਿੱਤੀ ਹੋਈ ਹੈ। ਸੋ ਇਹ ਵੀ ਬਹੁਤ ਹੀ ਡਿਫਰੈਂਟ ਹੈ ਔਰ ਇਹ ਪਰਪਲ ਸ਼ੇਡ ਹੈ। ਇਸ ਤਰ੍ਹਾਂ ਵਿੱਚ ਵਰਕ ਕੀਤਾ ਹੋਇਆ ਔਰ ਇਸ ਤਰ੍ਹਾਂ ਟਾਈ ਡਾਈ ਦੁਪੱਟਾ ਹੈਗਾ ਜੀ। ਇਹ ਜਿਵੇਂ ਆਪਣੇ ਕੋਲੇ ਕਾਫੀ ਜਿਹੜੇ ਸੂਟਸ ਆ ਆਪਾਂ ਸੇਲ ਕੀਤੇ ਹੈਗੇ ਆ ਜੀ, ਕਾਫੀ ਇਹ ਪ੍ਰਿੰਟ ਆਪਣੇ ਕੋਲੋਂ ਗਿਆ ਹੈਗਾ। ਸੋ ਹੁਣ ਵੀ ਅਗਰ ਤੁਸੀਂ ਦਿੰਦੇ ਹੋ ਤਾਂ ਸਾਡੇ ਕੋਲੇ ਅਵੇਲੇਬਲ ਹੈਗਾ ਇਹ, ਆਰਡਰ ਦਿੰਦੇ ਹੋ ਤਾਂ। ਸੋ ਇਹ ਤੁਸੀਂ ਕਰੀਮ ਬਾਟਮ ਦੇ ਨਾਲ ਉਹਨਾਂ ਨੇ ਸਟਿਚ ਨਹੀਂ ਕਰਵਾਇਆ, ਸਿਰਫ ਜਸਟ ਅਸੀਂ ਸਟ੍ਰੇਟ ਕਰੀਮ ਬਾਟਮ ਤੇ ਵਰਕ ਕਰਕੇ ਭੇਜ ਰਹੇ ਹਾਂ। ਸੋ ਅਗਰ ਇਹਦੇ ਵਿੱਚ ਹੈ ਜਿਹੜੀ ਬੀਡਿੰਗ ਲੇਸ ਆ ਜਿਹੜੀ ਤੁਸੀਂ ਪਾਉਣੇ ਹੈਗੇ ਆ, ਉਹ ਤੁਸੀਂ ਸਟਿਚਿੰਗ ਦੇ ਵਿੱਚ ਪਾਓਗੇ। ਸੋ ਇਹ ਤੁਸੀਂ ਐਜ਼ it is ਆ ਜਿਹੜਾ ਸਾਡੇ ਤੋਂ ਲੈ ਸਕਦੇ ਹੋ, ਕਿਉਂਕਿ ਬਾਟਮ ਵੀ ਅਸੀਂ ਕਾਫੀ ਬਾਟਮਸ ਆ ਜਿਹੜੀਆਂ ਬਣਾ ਚੁੱਕੇ ਹਾਂ ਇਸ ਦੀਆਂ। ਔਰ ਨੈਕਸਟ ਹੈਗਾ ਜੀ ਸਕਾਈ ਸ਼ੇਡ ਦੇ ਉੱਪਰ, ਇਹ ਵੀ ਲੇਲਨ ਦੇ ਵਿੱਚ ਹੈ ਜੀ, ਬਹੁਤ ਹੀ ਪਿਆਰੀ ਲੇਲਨ ਹੈ। ਕੋਈ ਵੀ ਸਟੱਫ ਹੈ ਜੀ, ਸਟੱਫ ਦੇ ਵਿੱਚ ਕਈ ਵਾਰ ਕਲਰ ਨਹੀਂ ਮਿਲਦਾ, ਅਸੀਂ ਚੇਂਜ ਕਰ ਦਿੰਦੇ ਹਾਂ, ਪਰ ਚੇਂਜ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਜਿਹੜਾ ਆਪਾਂ ਸਟੱਫ ਆ ਜਿਹੜਾ ਰਫ ਯੂਜ਼ ਕੀਤਾ ਹੈਗਾ। ਸਟੱਫ ਅਸੀਂ ਬਹੁਤ ਹੀ ਵਧੀਆ ਜਿਹੜਾ ਕੋਈ ਵੀ ਡਿਫਰੈਂਸ ਸਾਨੂੰ ਸਟੱਫ ਦੇ ਵਿੱਚ ਲੈਣਾ ਅਸੀਂ ਲਈਏ ਤਾਂ ਉਹ ਵੀ ਬਹੁਤ ਹੀ ਜਿਹੜਾ ਫਾਈਨ ਕੁਆਲਿਟੀ ਦਾ ਆਪਾਂ ਸਟੱਫ ਲੈਂਦੇ ਹਾਂ। ਇਹਦੇ ਵਿੱਚ ਇਸ ਤਰ੍ਹਾਂ ਵਰਕ ਕੀਤਾ ਹੋਇਆ ਜੀ। ਸੋ ਇਹ ਵੀ ਬਹੁਤ ਹੀ ਪਿਆਰਾ ਵਰਕ ਹੈ, ਸਿੰਗਲ ਟਾਂਕੇ ਦਾ ਵਰਕ ਹੈ ਜੀ। ਇਹ ਸਿੰਗਲ ਟਾਂਕਾ ਜੋ ਵਰਕ ਕਰਵਾਉਂਦੇ ਆ, ਕਿਉਂਕਿ ਇਹਦੇ ਵਿੱਚ ਜ਼ਿਆਦਾ ਉਠਾ ਨਹੀਂ ਹੁੰਦਾ ਵਰਕ ਦੇ ਵਿੱਚ, ਬਿਲਕੁਲ ਜਿਹੜਾ ਸਟੱਫ ਦੇ ਵਿੱਚ ਹੀ ਜਿਹੜਾ ਵਰਕ ਹੈ ਜਿਹੜਾ ਇਹ ਮਿਕਸ ਹੋ ਜਾਂਦਾ, ਕਿਉਂਕਿ ਜਿਹੜੇ ਸ਼ੇਡ ਦੇ ਵਰਕ ਆ ਉਹ ਕਾਫੀ ਉੱਭਰ ਕੇ ਬਾਹਰ ਆਉਂਦੇ ਆ। ਸੋ ਕਈ ਜਿਹੜੇ ਕਸਟਮਰ ਹੈਗੇ ਆ ਇਸ ਤਰ੍ਹਾਂ ਦੀ ਚੁਆਇਸ ਜਿਹੜੀ ਲਾਈਕ ਕਰਦੇ ਆ, ਜ਼ਿਆਦਾ ਉਹ ਵੱਡਾ ਜਿਹੜਾ ਫਲਾਰ ਹੈ ਜਾਂ ਸ਼ੇਡ ਫਲਾਰ ਉਹ ਪਸੰਦ ਨਹੀਂ ਕਰਦੇ। ਸੋ ਉਹਨਾਂ ਲਈ ਇਹ ਸੂਟ ਬਹੁਤ ਹੀ ਪਰਫੈਕਟ ਹੈ। ਇਹਦੇ ਨਾਲ ਵੀ ਤੁਸੀਂ ਟਾਈ ਡਾਈ ਦੁਪੱਟਾ ਲੈ ਸਕਦੇ ਹੋ ਇਸ ਤਰ੍ਹਾਂ। ਨੈਟ ਦੀ ਲੇਸ ਆ, ਕਿਉਂਕਿ ਆਪਾਂ ਕਾਫੀ ਵਿੱਚ ਆਪਾਂ ਜਿਹੜੀਆਂ ਵੀਡੀਓਜ਼ ਦੇ ਵਿੱਚ ਤੁਸੀਂ ਦੇਖੋਗੇ ਆਪਾਂ ਕਾਫੀ ਦੁਪੱਟੇ ਆ ਜਿਹੜੇ ਤੁਹਾਨੂੰ ਦਿਖਾ ਚੁੱਕੇ ਆ।
ਤੁਹਾਨੂੰ ਆਈਡੀਆ ਹੋ ਜਾਂਦਾ ਕਿ ਕਿਸ ਤਰ੍ਹਾਂ ਦਾ ਅਸੀਂ ਕੰਮ ਕਰਦੇ ਹਾਂ। ਸੋ ਅਗਰ ਤੁਸੀਂ ਨਵੇਂ ਹੋ ਤਾਂ ਪਲੀਜ਼ ਪਿੱਛੇ ਜਾ ਕੇ ਦੇਖ ਸਕਦੇ ਹੋ, ਕਿਉਂਕਿ ਅਸੀਂ ਜਿਹੜੇ ਕੋਰੀਅਰ ਨਾਲ ਦੀ ਨਾਲ ਜਿਹੜੇ ਕੋਰੀਅਰ ਕਰਨੇ ਹੁੰਦੇ ਆ, ਉਹਦੇ ਲਈ ਪੋਸੀਬਲ ਨਹੀਂ ਹੁੰਦਾ ਕਿ ਹਰ ਇੱਕ ਸੂਟ ਅਸੀਂ ਤੁਹਾਨੂੰ ਦੁਪੱਟਾ ਜਿਹੜਾ ਦਿਖਾਈਏ। ਸੋ ਇਸ ਤਰ੍ਹਾਂ ਦੀ ਆਪਾਂ ਜਿਹੜੀ ਡਿਜ਼ਾਈਨਿੰਗ ਕਰ ਦਿੰਨੇ ਆ। ਇਹ ਸੁਪਰ ਨੈਟ ਦੇ ਦੁਪੱਟੇ ਆ ਜੀ ਵਿਦ ਲੇਸ ਲਾ ਕੇ। ਅਗਰ ਤੁਸੀਂ ਆਰਡਰ ਕਰਨਾ ਤਾਂ ਪਲੀਜ਼ ਮੈਂਸ਼ਨ ਕਰ ਦਿਆ ਕਰੋ ਕਿ ਤੁਸੀਂ ਕਿਸ ਤਰ੍ਹਾਂ ਦਾ ਚਾਹੁੰਦੇ ਹੈਗੇ, ਕਿਹੜਾ ਦੁਪੱਟਾ ਚਾਹੁੰਦੇ ਹੋ, ਕਿਉਂਕਿ ਹਰ ਇੱਕ ਦੁਪੱਟੇ ਦੇ ਨਾਲ ਜਿਹੜੀ ਸੂਟ ਦੀ ਰੇਂਜ ਹੈ ਚੇਂਜ ਹੋ ਜਾਂਦੀ ਹੈ। ਅਗਰ ਤੁਸੀਂ ਸੁਪਰ ਨੈਟ ਲਗਾਓਗੇ, ਚਨੌਨ ਲਗਾਓਗੇ, ਔਰਗੈਂਜ਼ਾ ਲਗਾਓਗੇ, ਸੋ ਉਸ ਤਰ੍ਹਾਂ ਦਾ ਤੁਸੀਂ ਕੋਈ ਵੀ ਹੈ ਜਿਹੜਾ ਫੈਬਰਿਕ ਲਗਵਾ ਸਕਦੇ ਹੋ। ਸੋ ਇੰਸਟਾ ਦੀ ਆਈਡੀ ਹੈ ਜੀ, ਆਪਾਂ ਲਿੰਕ ਦੇ ਵਿੱਚ ਦਿੱਤਾ ਹੋਇਆ ਹੋਏਗਾ। ਸੋ ਯੂਨੀਕ ਕ੍ਰੀਏਸ਼ਨ ਬੁਟੀਕ ਦੇ ਨਾਮ ਤੇ ਆਪਣਾ ਇੰਸਟਾ ਦਾ ਪੇਜ ਹੈਗਾ। ਸੋ ਅਗਰ ਤੁਹਾਡੇ ਕੋਲ ਟਾਈਮ ਨਹੀਂ ਤਾਂ ਤੁਸੀਂ ਉੱਥੇ ਜਾ ਕੇ ਵੀ ਜਿਹੜੇ ਚੈੱਕ ਕਰ ਸਕਦੇ ਹੋ। ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਹੈ ਜਿਹੜੀ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.